ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਮਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਕਾਫੀ ਗਿਣਤੀ 'ਚ ਵੀਰ ਜੀ ਹੋਣਾਂ ਕੋਲ ਪਸ਼ੂ ਆ। ਆਹ ਸਾਰੇ ਪਸ਼ੂ ਜਿਹੜੇ ਹੈ ਤੇ ਵੈਸੇ ਸਾਰੇ ਵਿਕਣ ਵਾਲੇ ਹੀ ਆ, ਵਿਕਾਊ ਹੀ ਆ ਇਹ ਸਾਰੇ। ਤੇ ਬਾਕੀ ਪਰ ਵੀਡੀਓ 'ਚ ਅੱਜ ਤੁਹਾਨੂੰ ਨੌ ਹੀ ਪਸ਼ੂ ਵਿਖਾਉਣੇ ਆ। ਤਿੰਨ ਤੁਹਾਨੂੰ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਛੇ ਤੁਹਾਨੂੰ ਗਾਵਾਂ ਦਿਖਾਵਾਂਗੇ ਸੂਈਆਂ ਸਵਾਈਆਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੋਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਆ?
ਵਧੀਆ ਜੀ।
ਅੱਜ ਤੇ ਚੰਗੀ ਰੌਣਕ ਲਾਈ ਆ।
ਅੱਜ 15 ਡੰਗਰ ਜੇ ਸਾਰੇ।
ਸਾਰੇ 15 ਇਕੱਠੀਆਂ ਕਰ ਲਈਆਂ ਅੱਜ।
ਅਗਲੀ ਵੀਡੀਓ ਪਾਵਾਂਗੇ ਬਸ।
ਬਾਕੀ ਅਗਲੀ ਵੀਡੀਓ 'ਚ ਪਾਉਣੀਆਂ, ਅੱਜ ਨੌ ਹੀ ਪਾਉਣੀਆਂ ਹਨਾ?
ਨੌ ਪਾਵਾਂਗੇ।
ਠੀਕ ਆ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦੇ।
70122 99181।
ਠੀਕ ਆ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆਪਾਂ ਪਹਿਲੇ ਨੰਬਰ ਵਾਲੀ ਵੈੜ ਤੇ ਕਰੀਏ।
ਨਗੀਨੇ ਤੋਂ ਕਰਦੀ ਅੱਜ। ਹਾਂਜੀ।
ਤੇ ਵੈੜ ਆਪ ਵੀ ਜਿਹੜੀ ਆ ਪੂਰੇ ਚੰਗੇ ਕੱਦ ਕਾਠ ਵਾਲੀ, ਪੂਰੀ ਤਗੜੀ ਆ ਤੇ ਮਗਰ ਵੱਛੀ।
ਹਾਂਜੀ।
ਪੂਰੇ ਕਮਾਲ ਦੀ ਜਿਹੜੀ ਵੱਛੀ ਦੀ ਵੀ ਜਿਹੜੀ ਆ, ਆਮ ਜਿਹੜੀਆਂ ਹਿਮਾਚਲ ਵਾਲੀਆਂ ਜਰਸੀਆਂ ਹੁੰਦੀਆਂ, ਓਡੀ ਕਿਤੇ ਵੱਛੀ ਆ ਇਹ ਵੀ।
ਹਾਂਜੀ। ਚਾਰ ਦੰਦ ਜੇ।
ਅੱਛਾ, ਆਪ ਵੀ ਵੈੜ ਚਾਰ ਦੰਦ ਆ।
ਚਾਰ ਦੰਦ ਆ, ਪਹਿਲਾ ਸੂਆ।
ਠੀਕ ਆ।
ਹਾਂਜੀ।
ਆ ਥੋੜੀ ਨਾ ਟਾਈਮ ਲੱਗ ਗਿਆ, ਥੋੜਾ ਊਰਾ ਹੋ ਗਿਆ ਟਾਈਮ, ਮੀਂਹ ਮੂੰਹ ਪੈਂਦਾ ਰਿਹਾ ਨਾ।
ਆਹੋ, ਥੋੜਾ ਜਿਹਾ।
ਚਵਾਈ ਚੂ ਕਰਨ ਦੇ ਜੀ।
ਥੋੜਾ ਜਿਹਾ ਅਸੀਂ ਵੀ 10 ਮਿੰਟ ਲੇਟ ਹੋ ਗਏ ਆ ਤੇ ਇੱਕ ਬੱਚੇ
ਸ਼ਾਇਦ ਵਗਦੀ, ਕੋਈ ਚੱਕਰ ਨਹੀਂ ਹੈਗਾ, ਸਿਰਫ ਇਹ ਆ ਵੀ ਦੂਜਾ ਲੇਟ ਹੋ ਗਿਆ, ਟਾਈਮ ਓਵਰ ਹੋ ਗਿਆ, ਤਾਂ ਕਰਕੇ ਹੁਣ ਹੁਣੇ ਸਾਫ਼ ਕਰ ਦੇਣੀ ਸਾਰੀ।
ਠੀਕ ਠੀਕ ਆ।
ਹਾਂਜੀ। ਹੋਰ ਦੁੱਧ ਇਹਦੇ ਥੱਲੇ 18-19 ਕਿਲੋ ਬਿਲਕੁਲ
ਤਿਆਰ ਜਿਹੜਾ ਬਿਲਕੁਲ। ਠੀਕ ਆ।
ਖੋਲ, ਖੋਲ ਥੱਲੇ, ਜੁੱਤੀ ਪਾ।
ਤੇ ਇਸ ਤਰ੍ਹਾਂ ਕਿੰਨਾ ਕੁ ਦੁੱਧ ਇਹ ਚਵਾਈ ਜਾਊਗੀ?
ਦੁੱਧ ਜਿਹੜੇ ਬੰਦੇ ਕੋਲ ਲਈ ਨਾ, ਉਹਨਾਂ ਮਾੜਾ ਮੋਟਾ ਬਣਾ ਕੇ ਵੰਡ ਪਾਉਂਦੇ, ਫੀਡ ਨਾਲ ਤੇ ਵਧੇਗੀ।
ਅੱਛਾ।
24-25 ਕਿਲੋ ਦਾ ਆਰਾਮ ਨਾਲ ਦੇ ਦੇਣਾ।
ਠੀਕ ਹੈ।
ਹਾਂਜੀ।
ਬਾਕੀ ਇਹ ਆ ਕਿ ਕੱਦ ਕਾਠ
ਡੰਗਰ ਚਾਰ ਇਕੱਠੇ ਲਏ ਆ।
ਪੂਰੇ ਚੰਗੇ ਕੱਦ ਕਾਠ ਦੀ ਜਿਹੜੀ ਵੈੜ ਆ ਤੇ ਮਗਰ ਵੱਛੀ ਬੜੀ ਕਮਾਲ ਦੀ ਹੈ ਜਿਹੜੀ ਇਹਦੇ ਮਗਰ ਵੱਛੀ ਆ, ਇਹ ਤੋਂ ਵੀ ਜ਼ਿਆਦਾ ਗਾਂਹ ਦੀ ਚੀਜ਼ ਨਿਕਲਣੀ।
ਵੇਖੋ ਇਹਦੀ ਆ, ਕੱਦ ਵੇਖੋ ਵੈੜ ਦਾ।
ਆਹ ਦੇਖ ਸਕਦੇ ਜੀ, ਪੂਰੇ ਘੋੜੀਆਂ ਵਰਗਾ ਕੱਦ ਆ ਜਿਹੜਾ ਇਹਦਾ। ਬਾਕੀ ਚਵਾਈ ਦਾ ਥੋੜਾ ਜਿਹਾ ਟਾਈਮ ਉੱਪਰ ਹੋ ਗਿਆ ਵਾ ਜਿਹੜਾ ਹੁਣ।
ਵੀਰ ਜੀ, ਇੱਕ ਬੰਦੇ ਨੇ ਘੋੜੀ ਲੈਣੀ, ਇੱਕ ਆ ਵੈੜ ਲੈ ਲੈ, ਦੋਵੇਂ ਕੰਮ ਪੂਰੇ ਕਰੂਗੀ।
ਠੀਕ ਆ।
ਹਾਂਜੀ।
9 ਵਜੇ ਦਾ ਜਿਹੜਾ ਟਾਈਮ ਹੋ ਗਿਆ ਵਾ, ਉਹਦੇ ਕਰਕੇ ਥੋੜਾ ਜਿਹਾ।
ਜੀ। ਤੇ ਆਹ ਕੋਈ ਵਗਣ ਵਾਲਾ ਚੱਕਰ ਨਹੀਂ ਹੈਗਾ।
ਠੀਕ ਹੈ।
ਟਾਈਮ ਕਰਕੇ ਦਈ ਜੀ ਮਾੜਾ ਮੋਟਾ।
ਹਾਂਜੀ, ਹਾਂਜੀ। ਤੇ ਮਗਰ ਇਹਦੇ ਵੱਛੀ ਆ, ਹਨਾ?
ਵੱਛੀ ਜੀ ਵੇਖੋ।
ਤੇ ਇਹਦਾ ਮੁੱਲ ਫਿਰ?
ਮਹੀਨੇ ਦੀ।
ਮੁੱਲ
ਮੁੱਲ ਅੱਜ ਨਾ ਸੇਲ ਵਾਲਾ ਕੰਮ ਜੇ, ਝੜੀ ਲੱਗੀ ਜੀ।
ਹਾਂਜੀ।
ਅੱਜ ਸੇਲ ਵਾਲੇ ਕੰਮ ਹੈ।
ਠੀਕ ਆ।
75 ਕਰ ਦਈਏ ਮੁੱਲ।
ਕਰ ਦੋ ਹੋਰ ਮਾਣ ਤਾਣ।
ਵੈੜ ਤਾਂ ਹਰ ਕੋਈ ਦੇ 80,000 ਦੀ ਏ।
ਅੱਛਾ।
ਪਰ ਵੈੜ ਆਪਾਂ ਦੇ ਦੇਣੀ ਭਾਅ ਨਾਲ ਹੀ ਅੱਜ।
ਕਿੰਨੇ ਦੀ?
70 ਕਰ ਦਈਏ ਮੁੱਲ।
ਹੈਗੀ ਕੋਈ ਗੁੰਜਾਇਸ਼ ਛੋਟ ਛਾਟ ਕਰਨੀ ਤੇ ਕਰ ਦੋ।
65,000 ਦੀ ਵੱਛੀ ਹਾਂ ਨਾ ਦੇ ਦੇਣੀ ਅੱਜ।
ਅੱਛਾ, 65।
ਵੱਛੀ ਤਾਂ 80,000 ਦੀ ਜੇ, ਵੇਖ ਲਓ ਇੱਧਰ।
ਠੀਕ ਹੈ।
ਵੇਖੋ, ਚਾਰ ਦੰਦ ਜੀ, ਵੇਖ ਲਓ ਇਹ।
ਦੰਦ ਵਿਖਾ ਲਓ।
ਇਹ ਵੇਖੋ।
ਆ ਵੇਖੋ ਵੀਰ ਜੀ।
ਚਾਰ ਦੰਦ ਜੀ ਵੇਖੋ।
ਹੈਗੀ ਆ, ਦੇਖ ਆਹ ਦੇਖ ਸਕਦੇ ਚਾਰ ਦੰਦ ਆ ਜੀ।
ਚਾਰੇ ਦੰਦ ਜੀ ਆ ਵੇਖ ਲਓ। ਹਾਂਜੀ, ਵੱਛੀ 80,000 ਦੀ ਸਿਰਫ ਆਪਾਂ ਆਹ ਝੜੀ ਲੱਗੀ ਕਰਕੇ ਨਾ।
ਠੀਕ ਆ।
ਅੱਜ ਦੇ ਦੇਣੀ ਚਲੋ।
ਠੀਕ ਹੈ, ਬਾਕੀ ਆਹ ਦੇਖ ਸਕਦੇ ਫਿਕਸ ਜਿਹਾ ਹੀ ਹਵਾਨਾ ਜਿਹੜਾ ਇਹਦਾ।
ਆਹ ਵੇਖੋ, ਕੋਈ ਚੱਕਰ ਨਹੀਂ ਤੇ ਹੁਣ ਹੋਇਆ ਦੂਜਾ।
ਤੇ ਹੈ ਵੀ ਠੰਡੀ ਸੀਲ ਆ।
ਹਾਂਜੀ।
ਤੇ ਚਲੋ ਹੁਣ ਜਿਹੜੀ ਆ ਦੂਸਰੇ ਨੰਬਰ ਤੇ।
ਕਾਲੀ ਵੱਛੀ।
ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲਾ ਹੀ ਸੂਆ ਜੀ।
ਇਹਦਾ ਵੀ ਪਹਿਲਾ ਹੀ ਸੂਆ ਆ।
ਹਾਂਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 10 ਦਿਨ ਹੋ ਗਏ ਜੀ।
10 ਦਿਨ ਹੋ ਗਏ ਆ। ਤੇ ਦੁੱਧ ਕਿੰਨਾ ਤਿਆਰ ਕਰ ਗਈ?
ਥੱਲੇ 20 ਕਿਲੋ ਹੋਊਗਾ, ਆਪਾਂ 18 ਦੀ ਗਾਰੰਟੀ ਦਿੰਦੇ ਆ।
ਪੱਕਾ ਜਿਹੜਾ ਤਿਆਰ ਆ। ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ
ਬਸ ਇਹ 20-22 ਚਵਾਈ।
ਅੱਛਾ, 20-22 ਦੇ ਲਾਗੇ ਜਿਹੜਾ ਇਹਨੇ ਵੀ ਚਵਾਈ ਜਾਣਾ। ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਚੰਗੇ ਸਾਈਜ਼ ਦਾ ਜਿਹੜਾ ਥਣ। ਤੋਰੋ, ਇਹਦੇ ਮਗਰ ਕੀ ਜੇ?
ਵੱਛੀ ਜੇ ਇਹਦੇ।
ਇਹਦੇ ਮਗਰ ਵੀ ਵੱਛੀ ਆ ਜਿਹੜੀ।
ਫੜ ਕੇ ਲਿਆ ਬਾਹਰ।
ਥੋੜੀ ਉਧਰ ਨੂੰ ਤੋਰਿਆ
ਲੰਮੀ ਤੋਰ ਮਾਸਾ।
ਵੀ ਗਾਨੀ ਖੁੱਲ ਗਈ ਹੈ ਜਿਹੜੀ। ਬਾਕੀ ਇਹ ਵੀ ਥੱਲਿਓਂ ਫਿਕਸ ਹਵਾਨੇ ਦੀ ਆ ਜਿਹੜੀ।
ਇਹ ਵੀਰ ਜੀ ਛੇ ਦੰਦ ਜੇ।
ਇਹ ਛੇ ਦੰਦ ਆ ਜਿਹੜੀ, ਲੈ ਜਾਓ। ਅੱਜ ਇਹ ਹੈ ਕਿ ਬਾਰਿਸ਼ ਜਿਹੜੀ ਕਾਫੀ ਜਿਹੜੀ ਆ, ਅੱਜ ਵੀ ਇੱਧਰ ਪੈ ਗਈ ਤੇ ਕੱਲ੍ਹ ਵੀ ਜਿਹੜਾ ਮੀਂਹ ਕਾਫੀ ਪਿਆ ਵਾ।
ਆਹ ਬਾਲਟੀ ਤਾਂ ਰੱਖ ਕੇ ਬਾਲਟੀ ਚੋਂ ਮਸ਼ੀਨ ਲਾ ਦਈਏ।
ਮਸ਼ੀਨ ਲਾ ਦਿੰਦੇ।
ਤਾਂ ਚੁੱਕ ਕੇ ਚੋ ਯਾਰ।
ਤੇ ਇਹਦਾ ਫਿਰ ਮੁੱਲ?
ਇਹਦਾ ਕਰ ਦਈਏ 65,000 ਮੁੱਲ।
ਜੈਸ ਨੋ ਹੀ ਕਰੀਏ, ਬਿਲਕੁਲ ਦੇਣ ਲੈਣ ਵਾਲੀ ਗੱਲ।
60 ਦੀ ਜੈਸ ਨੋ।
ਅੱਛਾ, 60,000 ਦੀ। ਬਾਕੀ ਛੋੜ ਮੌਕੇ ਤੇ ਹੋ ਜਾਊਗੀ।
ਹੋ ਜਾਏਗੀ, ਕੋਈ ਫੋਨ ਲਾਏ।
ਠੀਕ ਹੈ ਜੀ।
ਆ ਇੱਧਰ।
ਤੇ ਆਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਦੁੱਧ 14-15 ਕਿਲੋ ਬੋਲਾ ਹੀ ਆ ਜੀ ਥੱਲੇ। ਅੱਜ ਆਹ 7-8 ਦਿਨ ਹੋਏ ਨੇ ਸੂਈ ਨੂੰ।
ਠੀਕ ਆ।
5-6 ਦਿਨ ਹੀ ਅੱਜ ਹੋਏ ਆ। ਵੱਛੀ ਇਹਦੇ ਮਗਰ ਜੇ ਡੱਬੀ।
ਅੱਛਾ, ਇਹਦੇ ਮਗਰ ਵੀ ਵੱਛੀ ਆ।
ਨਾਲ ਨਾੜੂ ਬਿਲਕੁਲ ਤਿਆਰ ਜੀ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ 20 ਪਲੱਸ ਆਰਾਮ ਨਾਲ ਦੇ।
ਤੋਰੋ ਫਿਰ ਇਹਨੂੰ ਵੀ। ਬਾਕੀ ਨਾਲੇ ਚਵਾਈ ਵੀ ਸ਼ੁਰੂ ਕਰਤੀ ਵੀਰ ਜੀ ਉਹਨਾਂ ਨੇ।
ਧਿਆਨ ਨਾਲ ਤੋਰੋ, ਚੋਈ ਥੱਲੇ ਨਾ ਦੁੱਧ ਥੋੜੀ। ਬਹਿ ਗਿਆ ਨਾ।
ਮਸ਼ੀਨ ਲਾ ਦਿੰਦੇ।
ਥੱਲੇ ਸਾਰਾ ਖਰਾਬ ਹੋ ਗਿਆ।
ਮਸ਼ੀਨ ਲਾ ਦਿੰਦੇ ਹਾਂ। ਉਹ ਮਸ਼ੀਨ ਲਾ ਦਿੰਦੇ।
ਲਾ ਦਿੰਦੇ, ਤੂੰ ਚੱਲ। ਤੋਰ ਦੇ ਉਹਨੂੰ। ਪਰਾਂ ਕਰ।
ਬਾਕੀ ਕੱਦ ਕਾਠ ਬੇਲ ਇਹਦੀ ਚੰਗੀ ਆ।
ਲੰਮੀ ਤੋਰ ਦੇਣੀ ਮਾੜੀ ਜਿਹੀ।
ਤੋਰ ਦੋ, ਉਧਰ ਨੂੰ ਲੈ ਜਾਓ। ਬਾਕੀ ਹਵਾਨੇ ਦਾ ਵੀ ਫਿਕਸ ਜਿਹਾ ਹੀ ਆ।
ਸੀਲ ਬੜੀ ਜੇ, ਵੱਛੀ ਬਹੁਤ ਵਧੀਆ।
ਜਿੱਥੇ ਮਰਜ਼ੀ ਵੀਰ ਜੀ ਬੈਠੇ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 55 ਕਰ ਦਈਏ।
ਅੱਛਾ।
50 ਹੀ ਦੇ ਦਈਏ।
50,000 ਦੀ।
ਕੋਈ ਵੀਰ ਫੋਨ ਲਾਏ, ਹੋਰ ਛੋਟ ਛਾਟ ਕਰ।
ਅੱਜ ਇਹ ਆ ਕਿ ਦੇ ਦੇਣੀਆਂ ਆ ਕਿ ਮਾਲ ਕਿਉਂਕਿ ਕਾਫੀ ਬੱਝਾ ਵਾ ਤੇ ਉਧਰੋਂ ਝੜੀ ਲੱਗੀ ਆ।
ਸਾਰਾ ਡੰਗਰ ਬੱਝੇ ਜੀ ਦੇਖੋ।
ਟੋਟਲ 15 ਪਸ਼ੂ ਆ ਅੱਜ ਦੇ।
ਵੇਖੋ, ਪਰਸੋਂ ਸੂਈ ਜੇ।
ਅੱਛਾ।
11-12 ਕਿਲੋ ਬੋਲੀ ਜੇ ਥੱਲੇ ਤਿਆਰ ਬਿਲਕੁਲ।
ਠੀਕ ਹੈ, ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛੀ ਜੀ।
ਇਹਦੇ ਮਗਰ ਵੀ ਜਰਸੀ।
ਥੱਲੇ ਥੱਲੇ ਸਾਡਾ ਇਹ ਧਾਰਾਂ ਮਰਵਾ ਦਈਏ ਥੋੜਾ ਦੋਗਲਾ ਪਰੇ ਸਾਈਡ ਕੋਈ ਆਖੇ ਨਾ ਵੀ ਸ਼ਾਇਦ।
ਠੰਡੀ ਵੀਰ ਜੀ ਬਾਕੀ।
ਠੰਡੀ ਪੂਰੀ ਜੀ।
ਠੀਕ ਆ।
ਹਾਂਜੀ। ਇਹ ਇੱਥੇ ਬੰਨ੍ਹ ਦੇ, ਉਰੇ, ਉਰੇ। ਉਧਰ ਬੰਨ੍ਹ ਦੇ ਕਿੱਲੇ।
ਇੱਧਰ।
ਬਾਕੀ ਚੰਗਾ ਕੱਦ ਕਾਠ ਆ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
14-15 ਕਿਲੋ ਆਰਾਮ ਨਾਲ ਚਵਾ ਦੇਗੀ।
ਠੀਕ ਹੈ।
ਮਰਵਾ ਦੇਗੀ।
ਚਲੋ ਫਿਰ ਛੱਡੋ ਬੱਚਾ, ਓਨਾ ਚਿਰ ਆਪਾਂ ਅਗਲੀ ਦਿਖਾ ਦਿੰਦੇ ਹਾਂ। ਚਲੋ ਮੁੱਲ ਦੱਸ ਦਈਏ ਫਿਰ ਇਹਦਾ ਓਨਾ ਚਿਰ।
ਇਹ ਮੁੱਲ 40 ਕਰ ਦਈਏ।
ਜੈਸ ਨੋ ਹੀ ਕਰੀਏ, ਬਿਲਕੁਲ ਦੇਣ ਲੈਣ ਵਾਲੀ ਗੱਲ ਕਰੀ ਜਾਈਏ ਅੱਜ।
37 ਦੀ ਦੇ ਦਈਏ।
37,000।
ਕਰ ਦਾਂਗੇ।
ਠੀਕ ਹੈ ਜੀ।
ਸੀਲ ਪੂਰੀ, ਉਸ ਤਰ੍ਹਾਂ ਵੇਖਣ ਨੂੰ ਜਾਪਦੀ ਜੀ, ਕੋਈ ਚੱਕਰ ਨਹੀਂ। ਚਵਾ ਚੂ ਵੇਖੋ।
ਠੀਕ ਹੈ।
ਥਣ ਮਰਵਾ ਦੇ ਚਵਾ ਬਿਨਾਂ ਮੰਗੇ ਤੋਂ।
ਠੀਕ ਹੈ, ਕੋਈ ਰੱਸੀ ਨਹੀਂ ਪਾਉਣੀ।
ਚੱਲ ਚੱਲ, ਠੀਕ ਹੈ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ, ਬਾਅਦ ਚ ਚਵਾਈ ਕਰਨੇ, ਟਾਈਮ ਥੋੜਾ ਜਿਹਾ।
ਆ ਦੇਖ ਸਕਦੇ, ਚਾਰੇ ਥਣਾਂ 'ਚ ਚਵਾ ਬਿਲਕੁਲ ਸਾਫ਼ ਹੈ, ਠੰਡੀ ਧੀਰੀ।
ਅਜੇ ਬੋਲਾ ਜੀ।
ਤੇ ਹੁਣ ਜਿਹੜੀ ਇਹ ਆਹ ਵਾਲੀ ਆ?
ਇਹ ਥੱਲੇ ਵੀਰ ਜੀ 14 ਕਿਲੋ ਜੀ।
ਤਿਆਰ 14 ਲੀਟਰ?
14 ਲੀਟਰ ਦੋ ਟਾਈਮ।
ਇਹਨੂੰ ਅੱਜ 5-6 ਦਿਨ ਹੋਏ ਸੂਈ ਨਾੜੂ ਨਾਲ ਜੀ।
ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ ਆ
ਜਰਸੀ ਜੀ, ਵੇਖੋ ਇਹ ਤਾਂ ਕੁਆਲਿਟੀ।
ਆ ਦੇਖ ਸਕਦੇ, ਛੋਟਾ ਜਿਹਾ ਫੇਸ ਹੈ ਇਹਦਾ।
ਹਾਂ, ਖੋਲ।
ਤੋਰੋ ਹਾਂ।
ਖੋਲ, ਖੋਲ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ 15-16 ਕਿਲੋ ਚਵਾ ਦੇਗੀ ਵਧੀਆ।
ਅੱਛਾ।
ਹਾਂਜੀ।
ਠੀਕ ਹੈ।
ਗਰਮੀ ਗੁਰਮੀ ਥੋੜੀ ਲਿੱਸੀ ਵੈੜ ਆ। ਤੇ ਪਾਈ ਜਾ, ਪਾਈ ਜਾ, ਪਾਈ ਜਾ। ਐ ਸਾਫ਼ ਕਰਦੀ ਪੂਰੀ, ਛੱਡਣਾ ਨਹੀਂ ਥੱਲੇ।
ਡੋਕਾ ਨਾ ਛੱਡੇ।
ਬੱਚਾ ਬੰਨ੍ਹਿਆ ਪਿਛਾਂਹ ਕਰ।
ਤੇ
ਇਹਦਾ ਵੀਰ ਜੀ ਚਵਾ।
ਇਹਦੇ ਚਵਾ ਵੇਖੋ।
ਇੱਧਰ ਵੇਖੋ।
ਸੀਲ ਬੜੀ ਜੀ।
ਠੀਕ ਹੈ ਜੀ।
ਆ ਵੇਖੋ।
ਬਾਕੀ ਥਣ ਇਹਦੇ ਕੋ ਵੀ ਚੰਗਾ ਲੱਗਾ ਵਾ।
ਥਣ ਬਹੁਤ ਵਧੀਆ ਜੀ।
ਤੇ ਇਹਦਾ ਫਿਰ ਮੁੱਲ?
ਇਹ 40 ਕਰਦੀ ਮੁੱਲ।
40 ਚੋਂ ਕੋਈ ਛੱਡ ਦਈਏ ਥੋੜੇ?
46 ਕਰੀਏ।
ਕਿੰਨੇ?
ਇਹ 46 ਕਰ ਦਈਏ, ਜੋੜਾ ਕੋਈ ਲਏਗਾ।
ਅੱਛਾ।
ਜੋੜਾ ਕੋਈ ਲਏਗਾ ਰਲਾ ਕੇ, ਜੋੜਾ ਫਿਰ ਭਾਅ ਨਾਲ ਦੇ ਦਾਂਗੇ।
ਕਿੰਨੇ ਦਾ?
ਜੋੜਾ 70 ਦਾ ਦੇ ਦਾਂਗੇ ਜੇ ਜੋੜਾ ਕੋਈ ਲਏਗਾ। ਹਾਂਜੀ।
35-35 ਦੇ ਹਿਸਾਬ ਨਾਲ ਹੀ।
ਉਹ ਤਾਂ ਦੇ ਦਈਏ, 36 ਦੀ ਦੇ ਦਈਏ।
ਅੱਛਾ।
ਉਹ ਤਾਂ 36,000 ਦੇ ਦਾਂਗੇ। ਜੋੜਾ ਲਊਗਾ ਫਿਰ 70 ਦੇ ਦੇ ਦਾਂਗੇ।
ਅੱਛਾ, ਜੋੜਾ 70 ਦੇ।
70 ਦੇ, ਹਾਂਜੀ।
ਠੀਕ ਹੈ ਜੀ।
ਆਹ ਆ ਗਈ ਜੀ। ਆਹ ਵੇਖੋ। ਬੱਚਿਓਂ ਬਗੈਰ ਜੀ।
ਅੱਛਾ, ਇਹ ਬੱਚੇ ਤੋਂ ਬਿਨਾਂ ਹੀ ਆ।
ਬੱਚਿਓਂ ਬਗੈਰ ਤੋਰ ਦਈਏ।
ਤੋਰ ਦੋ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਥੱਲੇ 12 ਕਿਲੋ ਹੋਏਗਾ, ਤੁਸੀਂ ਕਿਲੋ ਘੱਟ ਲਓ। ਕਿਉਂਕਿ ਝੜੀ ਜੀ ਲੱਗ ਗਈ, ਥੋੜੀ ਘੱਟ ਸਕਦੀ ਕਿਲੋ ਖੰਡ।
11-12 ਲੀਟਰ ਦੁੱਧ ਕਹਿੰਦੇ ਮੰਨ ਕੇ ਚੱਲੋ ਜਿਹੜਾ ਹੈਗਾ ਵਾ। ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ।
ਹਾਂਜੀ।
ਚਵਾਈ ਸਾਰੀਆਂ ਦੀ ਹੋ ਜਾਣੀ ਆ, ਤੁਸੀਂ ਆਪਣੀ ਤਸੱਲੀ ਕਰਕੇ ਖੜਨੀ।
ਇਹ ਧਾਰਾਂ ਮਰਵਾ ਦਈਏ ਇਹਦੀਆਂ?
ਧਾਰਾਂ ਮਰਾ, ਧਾਰਾਂ।
ਦਿਖਾ ਦਿਓ।
ਇਹ ਵੀ ਸੀਲ ਪੂਰੀ ਜੀ।
ਠੀਕ ਹੈ।
ਆ ਵੇਖੋ।
ਠੰਡੀ ਧੀਰੀ ਹੈਗੇ।
ਨਾਲ ਨਾਲ ਕੰਮ ਨਿਬੜ ਜਾਣਾ। ਉਹਨਾਂ ਨੂੰ ਕੰਮ
ਠੀਕ ਹੈ ਜੀ। ਤੇ ਮੁੱਲ ਫਿਰ ਇਹਦਾ?
ਮੁੱਲ ਛੋਟਾ ਹੀ ਕਰ ਦਈਏ ਅੱਜ, ਸੇਲ ਵਾਲਾ ਹੀ ਕਰਾਂਗੇ ਅੱਜ ਤੇ।
ਕਿੰਨਾ?
ਇਹ 33,000 ਦੀ ਦੇ ਦਈਏ ਅੱਜ।
33,000 ਦੀ।
ਛੋਟ ਛੂਟ ਕਰ ਦਾਂਗੇ।
ਚਲੋ ਠੀਕ ਹੈ। ਤੇ ਆ ਮੱਝ ਗੱਭਣ ਜੇ?
ਮੱਝ ਗੱਭਣ ਜੀ।
ਇਹ ਕਿੰਨਾ ਕੁ ਲੈ ਜੂ ਟਾਈਮ? ਤੋਰੋ ਫਿਰ ਇਹਨੂੰ ਵੀ।
ਬਾਲਟੀ ਹੈਗੀ ਵੇਲੀ ਕੋਈ? ਬਾਲਟੀ।
ਬਾਕੀ ਸਰੀਰੋਂ ਜਿਹੜੀ ਪੂਰੀ ਭਾਰੀ ਆ।
10 ਦਿਨ ਖੜਦੀ ਹੈ ਜੀ।
ਠੀਕ ਹੈ ਜੀ, ਲੈ ਜਾਓ। ਬਾਕੀ ਥਣ ਵੀ ਚੰਗਾ ਲੱਗਾ, ਚੰਗੇ ਗੈਪ ਤੇ ਥਣ ਆ ਜਿਹੜਾ ਇਹਦਾ। ਤੇ ਇਹਦਾ ਫਿਰ ਮੁੱਲ?
ਘਰ ਵਾਲੇ 14-15 ਕਿਲੋ ਆਂਦੇ ਰਹੇ, ਚੋਂਦੇ ਰਹੇ।
ਅੱਛਾ।
ਆ ਕਾ ਤੀਸਰੇ ਸੂਏ ਸੂਣੀ।
ਠੀਕ ਆ।
ਠੀਕ ਹੈ, ਅਸੀਂ ਮੰਨ ਕੇ ਚਲੋ 12-13 ਦੇਈ ਹੈ।
ਠੀਕ ਆ।
ਹਾਂਜੀ, ਕੁਆਲਿਟੀ ਵੇਖੋ, ਥਣ ਦੇ, 10 ਦਿਨ ਖੜਦੀ, ਪੂਰੀ ਭਰਮੀ ਮੈਂਹ।
ਠੀਕ ਆ।
ਹਾਂਜੀ।
ਤੇ ਮੁੱਲ ਇਹਦਾ?
ਤੇ ਮੁੱਲ ਇਹਦਾ ਕਰਦੀ 85,000।
85,000?
ਹਾਂਜੀ।
ਕਿ ਕੋਈ ਵਿੱਚ 2-3 ਹਜ਼ਾਰ ਛੱਡ ਦਈਏ?
ਤੇ 76 ਦੀ ਦੇ ਦਈਏ, ਸਭ ਕਾਂਡੇ ਬਾਂਡੇ ਮਾਰ ਦਈਏ।
ਅੱਛਾ।
76,000 ਦੀ।
76,000 ਦੀ ਜੈਸ ਨੋ ਹੀ ਆ।
ਹਾਂ, ਜੈਸ ਨੋ ਹੀ। ਛੋਟ ਛਾੜੀ ਹੁਣ।
ਠੀਕ ਆ।
ਇੱਧਰ ਆਓ, ਝੋਟੀ ਆ ਵੇਖੋ। ਦੁੱਧ 7 ਕਿਲੋ ਜੇ।
ਅੱਛਾ।
ਆ ਵੇਖੋ ਝੋਟੀ।
ਬੱਚਾ ਹੈਗਾ ਜੀ ਇਹਦਾ?
ਬੱਚਾ ਕੱਟੀ ਜੇ।
ਬੱਚੀ ਕੱਟੀ ਹੈ, ਤੁਹਾਨੂੰ ਵਿਖਾਉਣੇ ਨਾਲ ਖੋਲ ਕੇ ਤੁਹਾਨੂੰ ਲੈ।
ਹਾਂ, ਦੇਖ ਸਕਦੇ, ਸੋਹਣੀ ਝੋਟੀ ਆ, ਬਿਲਕੁਲ ਛੋਟਾ ਸਿੰਗ ਆ। ਤੇ ਥਣ ਇਹਦੇ ਕੋਲ ਵੀ ਚੰਗਾ ਹੈ।
ਡਰਦੀ ਜੇ ਥੋੜੀ।
ਦੋਵੇਂ ਟਾਈਮ ਮਿਲ ਗਿਆ, ਕੱਟੀ ਵੇਖੋ, ਕੱਟੀ ਵਿਖਾ ਹੀ ਦਿਓ, ਵੇਖੋ।
ਥੋੜੀ ਉੱਚੇ ਬੱਚੇ ਦੀ ਆ।
ਦੋਵੇਂ ਟਾਈਮ ਮਿਲਦੀ ਜੀ।
ਅੱਛਾ।
ਹਾਂਜੀ।
ਤੇ ਕੱਟੀ ਜਿਹੜੀ ਚੰਗੀ ਰੀਝ ਨਾਲ ਸਾਂਭੀ ਕਿਸੇ ਨੇ।
ਹਾਂਜੀ।
ਕੱਟੀ ਮਗਰ ਜਿਹੜੀ ਪਲੀ ਪਲੋਸੀ ਕੱਟੀ ਆ।
ਕੋਈ ਪੰਜਾਂ ਦੀ ਲਾ ਲੇ, ਕੋਈ ਤਿੰਨਾਂ ਦੀ ਲਾ ਲੇ, ਕੋਈ ਚੌਂ ਦੀ ਲਾ ਲੇ।
ਜੋ ਵੀ ਆ ਤੁਹਾਡੇ ਸਾਹਮਣੇ ਹੀ ਆ, ਪਰ ਕੱਟੀ ਮਗਰ ਚੰਗੀ ਆ। ਲੈ ਜਾਓ ਇਹਨੂੰ। ਹਾਂ, ਦੇਖ ਸਕਦੇ ਜੀ। ਤੇ ਬਾਕੀ ਆਪ ਵੀ ਝੋਟੀ ਪੂਰੀ ਸੋਹਣੀ ਆ, ਛੋਟਾ ਸਿੰਗ ਆ, ਦੋਵੇਂ ਟਾਈਮ ਕੱਟੀ ਤੇ ਜਿਹੜਾ ਕਹਿੰਦੇ ਕਿ ਮਿਲਦੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ 65 ਦੀ ਦੇ ਦਈਏ।
65,000 ਦੀ।
ਹਾਂਜੀ।
ਵਿੱਚੋਂ ਕਰਨਾ ਕੱਟੀ ਵੀ ਨਾਲ ਹੀ ਆ।
ਨਾਲ ਕੱਟੀ ਦੇ ਦਾਂਗੇ। ਹਾਂ, 65,000 ਦੇ ਦਾਂਗੇ।
ਠੀਕ ਆ।
ਹਾਂਜੀ।
ਬਾਕੀ ਵਿੱਚੋਂ ਛੋਟ ਛਾਟ ਕਰੋਗੇ?
ਥੋੜੀ ਬਹੁਤੀ ਹੋ ਜੂਗੀ, ਜ਼ਿਆਦਾ ਨਹੀਂ, ਤੁਹਾਨੂੰ ਪਤਾ ਦੋਵੇਂ ਕੱਟੀ ਪਲੀ ਜੇ ਨਾਲ ਝੋਟੀ।
ਬਾਕੀ ਇਹ ਆ ਵੀ ਕੱਟੀ
ਦੇਖੋ, ਇਹੀ ਸੱਜਰ ਹੋਏ ਫਿਰ ਲੱਖ ਦੀ, ਤੁਹਾਨੂੰ ਪਤਾ ਹੀ।
ਤਾਜ਼ੀ ਸੂਈ ਹੁੰਦੀ ਫਿਰ ਤੇ ਚੰਗੇ ਪੈਸਿਆਂ ਦੀ ਸੀ ਝੋਟੀ।
ਲੱਖ ਰੁਪਏ ਆਹ ਕੰਜ ਝੋਟੀ ਆ ਗਈ ਜੀ ਹੁਣ।
ਇਹ ਖੀਰੀ ਜੇ ਵੀਰ ਜੀ।
ਅੱਛਾ, ਖੀਰੀ।
ਖੀਰੀ ਆ। ਹਾਂਜੀ।
ਵੇਖੀ ਕਿ
ਹਾਂ, ਮੈਂ ਦੇਖੀ।
ਆਹ ਵੇਖੋ ਤੋਰ।
ਬਾਕੀ ਇਹਦਾ ਵੀ ਬਿਲਕੁਲ ਛੋਟਾ ਆ, ਚੱਪੂ ਸਹੀ ਕਰਦੇ ਰੱਖ ਤਾਂ ਉਧਰ।
ਇਹ ਇੱਕੋ ਥਾਂ ਮਾਲ ਸਾਰਾ ਇਕੱਠਾ ਲਿਆ।
ਅੱਛਾ।
ਤੇ ਅਸੀਂ ਆਹਨੇ ਵੀ ਦੋ ਨੰਬਰ ਤੋਂ ਬਾਜੇ, ਝੋਟੀ ਬੜੀ ਚੰਗੀ ਜੀ।
ਠੀਕ ਆ।
ਹਾਂਜੀ।
ਝੋਟੀ ਹੈ ਇਹ ਵੀ ਚੰਗੇ ਰਿਕਾਰਡ ਵਾਲੀ ਆ।
ਹੈ ਵੀਰ ਜੀ, ਖੀਰੀ ਜੇ ਹਲੇ।
ਤੇ ਕੱਦ ਕਾਠ ਇਹਦਾ ਵੀ ਉੱਚਾ, ਵੱਡੀਆਂ ਮੱਝਾਂ ਜਿੱਡਾ ਕੱਦ ਹੀ ਆ ਇਹਦਾ ਵੀ।
ਕਿੱਧਰ ਨੂੰ ਪਾਉਂਦੇ?
ਥੱਲੇ ਵੀ ਝੋਲੀ ਚੰਗੀ ਇਹਦੀ ਹੁਣ ਤੋਂ ਹੀ। ਤੇ ਇਹ ਤੇ ਹੈ ਵੀ ਇਹਦੇ ਮਾਂ ਦਾ ਵੀ ਦੁੱਧ ਚੰਗਾ ਹੋਣਾ ਵਾ।
ਹਾਂਜੀ।
ਤੇ ਇਹਦਾ ਮੁੱਲ?
15-16 ਕਿਲੋ।
ਤੇ ਮੁੱਲ ਇਹਦਾ?
ਮੁੱਲ 45 ਕਰ ਦਈਏ, 40 ਦੀ ਦੇ ਦਈਏ।
40,000 ਦੀ।
ਹਾਂਜੀ। ਤੇ ਸਾਂਭ ਵਾਲਾ ਵੀਰ ਲੈ ਜਾਏਗਾ ਤੇ 500-700 ਮਾਣ ਕਰ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜਿਹੜੀਆਂ ਸੂਈਆਂ ਨੇ ਚੋ ਕੇ ਖੜਨ।
ਹਾਂਜੀ।
ਜਿਹੜੀ ਗੱਭਣ ਨੇ ਚੰਗੀ ਤਸੱਲੀ ਕਰਕੇ ਖੜਨ।
ਪਾਸ ਕਰਕੇ ਇੱਥੇ ਵੇਚ ਆ ਕੇ।
ਵੀਰ ਜੀ, ਆਪਣੇ ਕੋਲ
ਅੱਜ ਤਾਂ ਤੁਹਾਨੂੰ ਵੀਰ ਜੀ ਪਤਾ ਚਵਾਈ ਹੁਣ 10 ਵੱਜ ਚੱਲੇ ਜੀ।
ਹਾਂਜੀ, ਹਾਂਜੀ।
ਅੱਜ ਤੇ ਅਸੀਂ ਸਾਰੇ ਡੰਗਰ ਸਾਫ਼ ਤੁਹਾਡੇ ਸਾਹਮਣੇ ਕਰਤੇ ਜੀ।
ਹਾਂਜੀ, ਆਹ
ਕਿਉਂਕਿ ਕੋਈ ਦੁੱਧ ਦਾ ਕਿਹਨੇ ਅੰਦਾਜ਼ਾ ਲਾਉਣਾ, ਕੱਲ੍ਹ 6 ਤੋਂ 6 ਚੋ ਕੇ ਤਸੱਲੀ।
ਆਪਣੇ ਦੋ ਟਾਈਮ ਚੋ ਕੇ ਹਨਾ, ਆਪਣੀਆਂ ਦੋ ਟਾਈਮ ਚੋ ਕੇ ਲੈ ਜੇ, ਚੰਗੀ ਤਰ੍ਹਾਂ ਤਸੱਲੀ ਕਰ ਲੇ। ਜਿਹੜਾ ਕੋਈ ਵੀਰ ਨਹੀਂ ਵੀ ਆ ਸਕਦਾ, ਉਹ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲੇ। ਆ ਦੇਖ ਸਕਦੇ ਗਾਵਾਂ ਖਾਲੀ ਕਰੀ ਜਾਂਦੇ ਵੀਰ ਜੀ ਹੁਣੀ ਨਾਲੋਂ ਨਾਲ ਹੀ।
ਡੋਕਾ ਵੀ ਨਹੀਂ ਛੱਡਿਆ।
ਆਹ ਦੇਖ ਸਕਦੇ ਪੂਰੀ ਗਾਂ ਖਾਲੀ ਹੋ ਗਈ, ਉਹ ਵੀ ਖਾਲੀ ਕਰਤੀ ਆ। ਤੇ ਨਾਲੋਂ ਨਾਲ ਚਵਾਈ ਜਿਹੜੀ ਕਰੀ ਜਾਂਦੇ। ਤੇ ਬਾਕੀ ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।